ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਆਪਾਂ ਮਿਲਦੇ ਹਾਂ ਇੱਕ ਛੋਟੀ ਜਿਹੀ ਵੀਡੀਓ ਦੇ ਨਾਲ ਤੇ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਆ। ਤੇ ਅੱਜ ਆਪਾਂ ਜੋ ਤੁਹਾਨੂੰ ਵੀਡੀਓ 'ਚ ਦੱਸਣ ਜਾ ਰਹੇ ਉਹ ਹੈਗੀ ਆ ਇੱਕ ਮਤਲਬ ਕਿ ਛੋਟੀ ਜਿਹੀ ਵੀਡੀਓ ਆ, ਤੇ ਆਪਾਂ ਉਹਦੇ 'ਚ ਇੱਕ ਇਹ ਚੀਜ਼ ਚੈੱਕ ਕਰਨੀ ਹੈ ਕਿ ਇਹ Realty ਆ ਜਾਂ ਇਹ fake ਆ। ਵਾਹ ਵਾਹ ਵੀਡੀਓ ਜੇ ਇੱਕ ਵਾਇਰਲ ਹੋ ਰਹੀ ਸੀ, ਬਹੁਤ ਚੱਲ ਰਹੀ ਸੀ। ਮੈਂ ਕਿਹਾ ਚਲੋ ਆਪਾਂ ਵੀ ਉਸ ਵੀਡੀਓ ਨੂੰ ਦੇਖਦੇ ਹਾਂ ਵੀ ਸੱਚੀ ਇਹ ਚੀਜ਼ ਹੈਗੀ ਆ ਜਾਂ ਐਵੇਂ ਬਣਾਈ ਜਾਂਦੇ ਆ, ਠੀਕ ਆ। ਉਹਦੇ 'ਚ ਆਪਾਂ ਕਰਨਾ ਕੀ ਆ, ਆਪਾਂ ਦੇਖਦੇ ਆ। ਆਪਾਂ ਇਹ ਹੈਗੀ ਸਿਲੰਡਰ ਨਾਲ, ਤੁਸੀਂ ਥੋੜ੍ਹੇ ਬਹੁਤਾ ਤਾਂ ਆਈਡੀਆ ਲਗਾ ਹੀ ਲਿਆ ਹੋਊਗਾ ਸਿਲੰਡਰ ਤੋਂ, ਠੀਕ ਆ। ਆਹ ਦੇਖੋ, ਇਹ ਆਪਾਂ ਅੱਜ ਇੱਕ ਸਿਲੰਡਰ ਬਾਰੇ ਆ, ਸਿਲੰਡਰ ਦੀ ਵਾਹਵਾ ਵੀਡੀਓ ਜੀ ਵਾਇਰਲ ਹੋਈ ਜਾਂਦੀ ਸੀ ਆ ਕਿ ਇਹ ਖਾਲੀ ਦਾ ਤੇ ਭਰੇ ਦਾ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਕਿ ਭਰਿਆ ਕਿ ਤੇ ਕਿੰਨਾ ਕੁ ਆਪਣਾ ਖਾਲੀ ਹੋ ਗਿਆ, ਠੀਕ ਆ। ਤੇ ਹੁਣ ਇਹਦੇ ਤੋਂ ਤਾਂ ਆਪਾਂ ਨੂੰ ਅਸੀਂ ਤਾਂ ਵੀ ਲਿਖਦੇ ਹੁੰਨੇ ਆ ਜਦੋਂ ਅਸੀਂ ਮਹੀਨੇ ਤੋਂ ਸਿਲੰਡਰ ਲਾਉਣੇ ਆ, ਤੇ ਕੋਈ ਪਤਾ ਨਹੀਂ ਹੁਣ ਤੁਸੀਂ ਸਾਰੇ ਕਿਵੇਂ ਚੈੱਕ ਕਰਦੇ ਹੋ। ਸਾਨੂੰ ਤਾਂ ਐਂ ਪਤਾ ਹੁੰਦਾ ਵੀ ਅਸੀਂ ਇਸ ਤਰੀਕ ਨੂੰ ਸਿਲੰਡਰ ਲਾਇਆ ਤੇ ਸਾਡਾ ਇੱਕ ਮਹੀਨਾ, ਤੇ ਗਰਮੀ 'ਚ ਥੋੜ੍ਹੇ ਜਿਹੇ ਦਿਨ ਉੱਪਰ ਕੱਢ ਜਾਂਦਾ ਤੇ ਸਰਦੀ ਸਾਡਾ ਇੱਕ ਮਹੀਨਾ ਹੀ ਕੱਢਦਾ ਸਿਲੰਡਰ ਪੂਰਾ। ਤੇ ਅਸੀਂ ਉਸ ਹਿਸਾਬ ਨਾਲ ਸਿਲੰਡਰ ਦੂਸਰਾ ਭਰਾ ਲੈਂਦੇ ਹਾਂ ਵੀ ਚਲੋ ਹੁਣ ਸਾਡਾ ਸਿਲੰਡਰ ਹੁਣ ਜਿਵੇਂ ਇਹ ਅਠਾਈ ਅਪ੍ਰੈਲ ਦਾ ਲੱਗਿਆ ਹੋਇਆ ਤੇ ਹੁਣ ਸਾਨੂੰ ਪਤਾ ਵੀ ਅੱਜ ਸਤਾਈ ਤਰੀਕ ਹੋ ਗਈ, ਹੁਣ ਅਸੀਂ ਸਿਲੰਡਰ ਪਰਸੋਂ ਭਰਾ ਕੇ ਰੱਖ ਲਿਆ ਵੀ ਸਾਡਾ ਸਿਲੰਡਰ ਮੁੱਕਣ ਵਾਲਾ ਹੋ ਸਕਦਾ, ਜਿਸ ਦਿਨ ਮਰਜ਼ੀ ਮੁੱਕ ਸਕਦਾ, ਠੀਕ ਆ। ਐ ਨਹੀਂ ਪਤਾ ਵੀ ਉੱਪਰ ਵੀ ਕੱਢ ਸਕਦਾ ਚਾਰ ਦਿਨ ਤੇ ਘੱਟ ਵੀ ਸਕਦਾ, ਕਈ ਵਾਰੀ ਗੈਸ ਗੂਸ ਦਾ ਫਰਕ ਹੁੰਦਾ ਪਿੱਛੋਂ। ਤੇ ਹੁਣ ਅਸੀਂ ਤਾਂ ਕਦੇ ਐਵੇਂ ਚੈੱਕ ਕੀਤਾ ਨਹੀਂ, ਪਰ ਮੈਂ ਅੱਜ ਫਸਟ ਵਾਰੀ ਐਵੇਂ ਚੈੱਕ ਕਰਨ ਲੱਗੀ ਸੀ। ਮੈਂ ਕਿਹਾ ਚੱਲ ਆਪਾਂ ਵੀ ਜਿਹੜੇ ਲੋਕ ਕਰੀ ਜਾਂਦੇ, ਚਲੋ ਆਪਾਂ ਵੀ ਵੇਖਦੇ ਹਾਂ ਵੀ ਇਹ ਚੀਜ਼ ਸੱਚੀ ਆ ਜਾਂ ਝੂਠੀ ਆ। ਕੀ ਕਰਨਾ ਤੁਸੀਂ, ਆਹ ਦੇਖੋ ਸਿਲੰਡਰ ਆ ਨਾ, ਸਿਲੰਡਰ ਨੂੰ ਕਹਿੰਦੇ ਐਂ ਗਿੱਲਾ ਕੱਪੜਾ ਕੇ ਲਾਓ, ਗਿੱਲਾ ਕੱਪੜਾ ਮਾਰੋ, ਜਿੱਥੋਂ ਜਿੰਨਾ ਭਰਿਆ ਹੋਊਗਾ ਕਿ ਉਹ ਗਿੱਲਾ ਰਹੂਗਾ ਦੋ ਤਿੰਨ ਮਿੰਟਾਂ ਬਾਅਦ, ਤੇ ਬਾਕੀ ਸਾਰਾ ਸਿਲੰਡਰ ਆ ਜਿਹੜਾ ਸੁੱਕ ਜੂਗਾ। ਹੁਣ ਆਪਾਂ ਇਹ ਦੇਖਦੇ ਆਂ ਵੀ ਇਹਦੇ ਤੇ ਵੀ ਇਹ ਕਿੰਨੇ ਟਾਈਮ 'ਚ ਸੁੱਕਦਾ। ਕਹਿੰਦੇ ਕਹਿੰਦੇ ਦੋ ਕੁ ਮਿੰਟਾਂ ਬਾਅਦ ਉਹ ਸਾਰਾ ਸੁੱਕ ਜੂਗਾ। ਉਹ ਤਾਂ ਨਾਲ ਦੀ ਨਾਲ ਹੀ ਕਹੀ ਜਾਂਦੀਆਂ ਵੀ ਜਿਹੜਾ ਕਿ ਜਿੰਨਾ ਕਿ ਭਰਿਆ ਹੋਊਗਾ ਉਹ ਗਿੱਲਾ ਰਹੂਗਾ, ਜਿਹੜਾ ਕਿ ਸੁੱਕਾ ਮਤਲਬ ਕਿ ਖਾਲੀ ਹੋਊਗਾ ਉਹ ਨਾਲ ਦੀ ਨਾਲ ਸੁੱਕ ਜੂਗਾ। ਹੁਣ ਦੇਖੋ ਆਪਾਂ ਇਹਦੇ ਤਾਂ ਇਹਨੂੰ ਕਰ ਲਿਆ ਗਿੱਲਾ, ਹੁਣ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਮਹੀਨਾ ਹੋ ਗਿਆ ਇਹਨੂੰ ਸਿਲੰਡਰ ਨੂੰ ਪੂਰੇ ਨੂੰ ਲੱਗੇ ਹੋਏ ਨੂੰ। ਹੁਣ ਆਪਾਂ ਦੇਖਦੇ ਆਂ ਵੀ ਇਹ ਦੋ ਤਿੰਨ ਮਿੰਟਾਂ 'ਚ ਸੁੱਕਦਾ ਕਿ ਕਿਵੇਂ ਕੀ ਹੁੰਦਾ, ਕਿੰਨੀ ਗੈਸ ਹੈਗੀ ਆ। ਚੈੱਕ ਕਰਕੇ ਦੇਖ ਲੈਂਦੇ ਆ, ਫਿਰ ਪਤਾ ਲੱਗੂਗਾ ਵੀ ਇਹ ਜਿਹੜੀ ਵੀਡੀਓ ਆ ਇਹ fake ਆ ਜਾਂ ਸੱਚਮੁੱਚ ਹੀ ਆਏ ਪਤਾ ਲੱਗਦਾ। ਜੇ ਸੱਚੀ ਹੋਈ ਤਾਂ ਵਧੀਆ ਚੀਜ਼ ਆ ਇਹ ਵੀ, ਹਰ ਇੱਕ ਨੂੰ ਕਈ ਵਾਰੀ ਨਹੀਂ ਵੀ ਆਪਣੇ ਤੋਂ ਲਿਖਣਾ ਭੁੱਲ ਜਾਂਦੇ ਆ ਜਾਂ ਆਪਾਂ ਨੂੰ ਨਹੀਂ ਚੇਤਾ ਰਹਿੰਦਾ ਕਿ ਆਪਣੇ ਸਿਲੰਡਰ ਕਿੰਨੇ ਦਿਨਾਂ ਤੋਂ ਲੱਗਿਆ ਹੋਇਆ ਜਾਂ ਆਪਣਾ ਮੁੱਕਣ ਵਾਲਾ, ਤਾਂ ਆਪਾਂ ਐਵੇਂ ਚੈੱਕ ਕਰ ਸਕਦੇ ਆ, ਠੀਕ ਆ। ਜੇਕਰ fake ਹੀ ਹੋਈ ਫਿਰ ਤਾਂ ਚਲੋ ਕਹਿਣਾ ਹੀ ਕੀ ਆ। ਹੁਣ ਆਪਾਂ ਦੇਖੋ, ਹੁਣ ਆਪਾਂ ਇੱਥੇ ਗਿੱਲਾ ਕੱਪੜਾ ਮਾਰਤਾ ਤੁਹਾਡੇ ਸਾਹਮਣੇ ਆ, ਠੀਕ ਆ। ਆਪਾਂ ਵੀਡੀਓ ਨੂੰ ਕੋਈ ਕੱਟ ਨਹੀਂ ਕਰਦੇ, ਕੋਈ ਕੁਛ ਨਹੀਂ। ਹੁਣ ਤੁਸੀਂ ਦੇਖ ਲਿਓ ਵੀ ਕਿੰਨੇ ਮਿੰਟਾਂ 'ਚ ਇਹ ਚੀਜ਼ ਸੁੱਕਦੀ ਆ ਜਾਂ ਕੀ ਕਿੰਨਾ ਰਹਿੰਦਾ ਜਾਂ ਕਿਵੇਂ ਹੈਗਾ, ਦੇਖ ਤੁਹਾਡੇ ਸਾਹਮਣੇ ਹੀ ਆ, ਠੀਕ ਆ। ਆਪਾਂ ਗਿੱਲਾ ਕਰ ਲਿਆ ਸੀ ਇਹਨੂੰ। ਇੱਕ ਆਪਣੇ ਸਿਲੰਡਰ ਭਰਿਆ ਵੀ ਪਿਆ, ਆਪਾਂ ਉਹਦੇ ਤੇ ਵੀ ਚੈੱਕ ਕਰਾਂਗੇ ਉਹ ਚੀਜ਼ ਨੂੰ। ਫਿਰ ਪਹਿਲਾਂ ਆਪਾਂ ਇਹਦੇ ਤੇ ਚੈੱਕ ਕਰਦੇ ਵੀ ਇਹ ਕੁਛ ਦੱਸਦਾ ਕਿ ਇਸ ਤੇ। ਹਜੇ ਤੱਕ ਤਾਂ ਇਹ ਇੱਥੋਂ ਤੱਕ ਹੀ ਗਿੱਲਾ ਪਿਆ ਮੇਰੇ ਹਿਸਾਬ ਨਾਲ ਤਾਂ।
ਤੁਸੀਂ ਵੀ ਐਵੇਂ ਦੀਆਂ ਵੀਡੀਓ ਤੇ ਯਕੀਨ ਕਰਦੇ ਹੁੰਦੇ ਆ ਕਿ ਨਹੀਂ ਕਰਦੇ, ਇਹ ਵੀ ਦੱਸਿਓ ਕਮੈਂਟਾਂ 'ਚ। ਕੌਣ ਕੌਣ ਐਵੇਂ ਦੇ, ਕਿੰਨਾ ਕਿੰਨਾ ਨੇ ਇਹ ਵਾਲਾ ਜਿਹੜਾ ਮਤਲਬ ਕਿ ਇਹ ਟ੍ਰਿਕ ਆ ਅਪਣਾ ਕੇ ਦੇਖੀ ਆ ਤੇ ਕਿਹਦੀ ਕਿਹਦੀ ਕਾਰਗਰ ਹੋਈ ਆ, ਕਿਹਦੀ ਕਿਹਦੀ ਨਹੀਂ, ਠੀਕ ਆ। ਅੱਗੇ ਬੜੀ ਵਾਇਰਲ ਹੋਈ ਸੀ ਕਿ ਜੀ ਵੇਲਣਾ ਧਰ ਦਿਓ ਚਾਹ ਤੇ, ਤੇ ਚਾਹ ਨਹੀਂ ਉਬਲਦੀ, ਤੇ ਅਸੀਂ ਵੀ ਵੇਲਣਾ ਧਰਤਾ ਚਾਹ ਤੇ ਸਾਡਾ ਸਾਰਾ ਇੰਡਕਸ਼ਨ ਖਰਾਬ ਹੋ ਗਿਆ, ਨਾਲੇ ਗਾਲਾਂ ਪਈਆਂ ਸਾਨੂੰ, ਸਾਰੀ ਚਾਹ ਉਬਲ ਉਬਲ ਤੇ ਇੰਡਕਸ਼ਨ ਤੇ ਪੈ ਗਈ। ਉਹ ਗੱਲ ਆ ਵੀ ਦੇਖਣਾ ਤਾਂ ਜ਼ਰੂਰ ਚਾਹੀਦਾ, ਚਲੋ ਕਈ ਵਾਰੀ ਕੋਈ ਚੀਜ਼ ਸੱਚ ਹੈਗੀ ਆ ਜਾਂ ਝੂਠ ਆ। ਹੁਣ ਆਹ ਦੇਖ ਲਓ ਬਈ, ਇਹ ਤਾਂ ਸਾਰਾ ਹਜੇ ਤੱਕ ਗਿੱਲਾ ਹੀ ਪਿਆ, ਪਤਾ ਨਹੀਂ ਹੁਣ ਇਹ ਸਿਲੰਡਰ ਹੀ ਸਾਡਾ ਭਰਿਆ ਪਿਆ ਪੂਰੇ ਮਹੀਨੇ ਦਾ ਤੇ ਜਾਂ ਵੀ ਇਹ ਜਿਹੜੀ ਇਹ ਵੀਡੀਓ ਹੀ fake ਆ। ਲਓ ਜੀ, ਦੇਖ ਲਓ ਆਪਾਂ ਸਿਲੰਡਰ ਆ ਜਿਹੜਾ ਸਾਰਾ ਹੀ ਸੁੱਕ ਗਿਆ, ਇੱਥੋਂ ਤੱਕ ਹੀ ਸੁੱਕ ਗਿਆ ਭਈ ਇਹ ਤਾਂ। ਹੁਣ ਹੁਣ ਆਈ ਨਹੀਂ ਪਤਾ ਇਹ ਖਾਲੀ ਹੋਣ ਵਾਲਾ ਤਾਂ ਸੁੱਕ ਗਿਆ ਕਿ ਵੈਸੇ ਹੀ ਸੁੱਕ ਗਿਆ, ਠੀਕ ਆ, ਗਰਮੀ ਕਰਕੇ। ਹੁਣ ਆਪਾਂ ਇਹਦੇ ਤੇ ਤਾਂ ਇਹ ਦੇਖ ਲਿਆ, ਠੀਕ ਆ, ਇਹਦੇ 'ਚ ਹੁਣ ਗੈਸ ਹੋ ਸਕਦਾ ਵੀ ਇੰਨੀ ਗੈਸ ਹੋਊਗੀ ਹਜੇ ਤੇ, ਪਰ ਇਹ ਤਾਂ ਸਾਰਾ ਸੁੱਕ ਗਿਆ। ਹੁਣ ਆਪਾਂ ਜਿਹੜਾ ਇੱਕ ਫੁੱਲ ਭਰਿਆ ਪਿਆ, ਆਪਾਂ ਉਹਦੇ ਤੇ ਵੀ ਚੈੱਕ ਕਰਦੇ ਆ ਇਹ ਚੀਜ਼ ਨੂੰ। ਫੁੱਲ ਭਰਿਆ, ਸੀਲ ਬੰਦ ਆ, ਤੁਹਾਨੂੰ ਸੀਲ ਬੰਦ ਦਾ ਪੂਰਾ ਦਿਖਾਵਾਂਗੇ, ਸੀਲ ਬੰਦ ਆ, ਠੀਕ ਆ। ਹੁਣ ਦੇਖੋ ਆਪਾਂ ਆਹ ਸਿਲੰਡਰ ਪਿਆ ਸੀ ਜਿਹੜਾ ਆਪਣੇ ਮਤਲਬ ਬੰਦ, ਮੈਂ ਇਹਨੂੰ ਇਧਰਲੀ ਸਾਈਡ ਨੂੰ ਕੀਤਾ, ਇਹ ਸਾਈਡ ਤੇ ਸੀਗਾ, ਇਧਰਲੀ ਸਾਈਡ ਪਿਆ ਸੀ ਤੇ ਮੈਂ ਕਿਹਾ ਚਲ ਦੇਖ ਆਂਦੇ ਦੇਖਦੇ ਹਾਂ ਆਪਾਂ। ਤੇ ਇਹ ਆਹ ਦੇਖੋ, ਤੁਸੀਂ ਦੇਖ ਹੀ ਰਹੇ ਹੋ, ਇਹ ਆਪਾਂ ਪਰਸੋਂ ਪਰਸੋਂ ਕੀ ਭਰਾ ਕੇ ਰੱਖਿਆ ਵੀ ਉਹ ਸਿਲੰਡਰ ਖਤਮ ਹੋਣ ਕਰਕੇ ਤਾਂ ਆਪਾਂ ਭਰਾ ਕੇ ਰੱਖ ਲਿਆ ਇਹਨੂੰ, ਕਿਉਂਕਿ ਉਹ ਪੂਰਾ ਮਹੀਨਾ ਹੋ ਜਾਊਗਾ ਸਵੇਰੇ ਉਹਨੂੰ ਲੱਗੇ ਨੂੰ। ਸਾਡਾ ਸਿਲੰਡਰ ਮੁੱਕ ਜਾਂਦਾ ਹੁੰਦਾ ਮਹੀਨੇ ਇੱਕ ਤੇ ਇੱਕ ਅੱਧਾ ਦਿਨ ਉੱਪਰ, ਠੀਕ ਆ। ਹੁਣ ਆਪਾਂ ਆਹ ਸਿਲੰਡਰ ਤੇ ਵੀ ਐਵੇਂ ਕਰਕੇ ਦੇਖਦੇ ਹਾਂ ਵੀ ਇਹ ਸਿਲੰਡਰ ਦੱਸਦਾ ਕੁਛ। ਆਹ ਦੇਖੋ ਹੁਣ ਆਪਣਾ ਕੱਪੜਾ ਜਿਹੜਾ ਗਿੱਲਾ, ਹੁਣ ਇਹਦਾ ਫੁੱਲ ਭਰਿਆ ਨਾ, ਇਹ ਦੇਖਦੇ ਵੀ ਇਹ ਕਿਵੇਂ ਗਿੱਲਾ ਰਹੂਗਾ ਕਿ ਇਹ ਵੀ ਸੁੱਕ ਜੂਗਾ। ਲਓ ਜੀ, ਲਓ ਜੀ, ਹੁਣ ਆਪਾਂ ਇਹਦੇ ਤੇ ਸਾਰੇ ਸਿਲੰਡਰ ਤੇ ਜਿਹੜਾ ਗਿੱਲਾ ਕੱਪੜਾ ਮਾਰਤਾ, ਤੁਸੀਂ ਦੇਖ ਲਓ, ਠੀਕ ਆ, ਵੇਖੋ, ਠੀਕ ਆ। ਹੁਣ ਦੇਖਦੇ ਆ ਵੀ ਇਹ ਸੁੱਕਦਾ ਕਿ ਕੀ ਹੁੰਦਾ। ਲਓ ਜੀ, ਇਹ ਤਾਂ ਸਾਰੇ ਸੁੱਕ ਗਏ, ਇੱਕ ਮਿੰਟ 'ਚ ਹੀ ਸੁੱਕ ਗਿਆ ਤਾਂ। ਹੁਣ ਇਹਨੂੰ ਕੀ ਸਮਝ ਗਏ ਵੀ ਖਾਲੀ ਆ। ਹੁਣ ਤੁਸੀਂ ਆਪ ਹੀ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ ਇਹ ਸਾਰਾ ਕੁਝ ਭਾਈ, ਠੀਕ ਆ। ਦੇਖੋ ਸਾਰਾ ਸੁੱਕ ਗਿਆ ਭਾਈ, ਇਹ ਤਾਂ ਨਾਲ ਦੀ ਨਾਲ ਹੀ ਸੁੱਕ ਗਿਆ ਮਾਰਦਿਆਂ ਸਾਰੀ, ਨਾਲ ਇਹ ਸਿਲੰਡਰ ਭਰਿਆ ਹੋਇਆ ਸੀ। ਹੁਣ ਤੁਸੀਂ ਦੱਸ ਦਿਓ ਵੀ ਇਹ Realty ਸੀ ਜਾਂ fake ਸੀ ਤੇ ਕਿਹਨੂੰ ਕਿਹਨੂੰ ਵੀਡੀਓ ਵਧੀਆ ਲੱਗੀ ਤੇ ਕਿਹਨੂੰ ਕਿਹਨੂੰ ਨਹੀਂ, ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਤੁਸੀਂ ਵੀ ਇਹ ਕਰਕੇ ਦੇਖਿਆ, ਕਿਹਨੇ ਇਹ ਮਤਲਬ ਕਿ ਟ੍ਰਿਕ ਆ ਜਿਹੜੀ ਵਰਤ ਕੇ ਵੇਖੀ ਹੋਈ ਆ। Okay, bye.